ਰਕਬੀਰ ਸਿੰਘ ਬੈਣੀਵਾਲ ਸਰ ਪਟੀਸ਼ਨ ਪਾਈ ਗਈ ਹੈ ਕਿ ਫੈਕਸ਼ਨ ਹੈ ਸਾਰਾ ਜਿਹੜਾ ਦੱਸਿਆ ਡਿਟੇਲ ਇਹਦੇ ਵਿੱਚ ਸਰ ਮਾਨਯੋਗ ਮਾਨਸਾ ਕੋਰਟ ਦੇ ਵਿੱਚ ਮੈਡਮ ਸ਼ਹਿਨ ਜੱਜ ਦੇ ਕੇਸ ਚੱਲ ਰਿਹਾ ਹੈਗਾ ਸਟੇਟ ਵਰਸੇ ਮਨਪ੍ਰੀਤ ਪਾਉ ਦੇ ਨਾਮ ਤੇ ਉਹਦੇ ਵਿੱਚ ਚਾਰਜ ਦੀ ਸਟੇਜ ਤੇ ਚੱਲ ਰਿਹਾ ਸਰ ਚਾਰਜ ਤੇ ਵੈਸ ਚੱਲ ਰਹੀ ਹੈ ਉਹਦੇ ਵਿੱਚ ਅਸੀਂ ਲਾਰੈਂਸ ਲਾਰੈਂਸ ਬਿਸ਼ਨੋਈ ਨੂੰ ਡਿਸਚਾਰਜ ਕਰਨ ਦੀ ਸਰ ਐਪਲੀਕੇਸ਼ਨ ਫਾਈਲ ਕੀਤੀ ਹੋਈ ਹੈ ਜੀ ਕੀ ਕੁਝ ਹੈਗਾ ਉਸ ਪਟੀਸ਼ਨ ਦੇ ਵਿੱਚ ਤੇ ਕਿਉਂ ਇਹ ਗੱਲਾਂ ਮਤਲਬ ਯੂ ਟਰਨ ਕਿਸ ਤਰੀਕੇ ਨਾਲ ਆ ਇਹ ਸਰ ਇਹਦੇ ਵਿੱਚ ਅਸੀਂ ਲਾਰੈਂਸ ਦੇ ਖਿਲਾਫ ਕੋਈ ਵੀ ਡਾਇਰੈਕਟ ਐਵਿਡੈਂਸ ਨਹੀਂ ਉਹ ਜਦੋਂ ਮਰਡਰ ਹੋਇਆ ਉਦੋਂ ਵੀ ਉਹ ਜੁਡੀਸ਼ੀਅਲ ਕਸਟਡੀ ਚ ਸੀ ਤੇ ਬਾਕੀ ਜਿਹੜੇ ਹੋਰ ਬਾਕੀ ਇਹਦੇ ਕੋਕਿਊਜ਼ ਨੇ ਇਸ ਕੇਸ ਦੇ ਵਿੱਚ ਉਹਨਾਂ ਦੀ ਕੋਈ ਆਪਣਾ ਡਾਇਰੈਕਟਰ ਕਿਤੇ ਮੁਲਾਕਾਤ ਜਾਂ ਕਦੇ ਵੀ ਕੋਈ ਮੀਟਿੰਗ ਆਫ ਮਾਈਂਡਸ ਇਕੱਠਾ ਹੰਦੀ ਕਿਤੇ ਕੋਈ ਨਹੀਂ ਪ੍ਰੂਵ ਹੁੰਦਾ ਇਸ ਕਰਕੇ ਅਸੀਂ ਇਹ ਐਪਲੀਕੇਸ਼ਨ ਫਾਈਲ ਕੀਤੀ ਹੈ ਸੋਸ਼ਲ ਮੀਡੀਆ ਤੇ ਹਵਾਲਾ ਦਿੱਤਾ ਗਿਆ ਅਸੀਂ ਸਾਰੇ ਇੰਟਰਵਿਊਜ਼ ਦੇ ਵਿੱਚ ਵੀ ਕਿਹਾ ਗਿਆ ਸੀ ਵੀ ਲਾਰੈਂਸ ਨੇ ਸਭ ਕੁਝ ਕਰਾਇਆ ਫਿਰ ਕਿਉਂ ਹੁਣ ਬਚਾ ਕੀਤਾ ਜਾ ਰਿਹਾ ਨਹੀਂ ਸਰ ਦੇਖੋ ਸੋਸ਼ਲ ਮੀਡੀਆ ਕੋਲੇ ਤਾਂ ਕੋਈ ਫੈਸਲਾ ਕਰਨ ਦਾ ਅਧਿਕਾਰ ਨਹੀਂ ਫੈਸਲਾ ਤਾਂ ਅਦਾਲਤਾਂ ਨੇ ਕਰਨਾ ਹੈ ਜੀ ਜਦੋਂ ਕਿਸੇ ਵੀ ਇਨਸਾਨ ਨੂੰ ਕੋਈ ਲੱਗਦਾ ਹੈ ਕਿ ਮੈਨੂੰ ਅਦਾਲਤ ਤੇ ਜਾਣਾ ਚਾਹੀਦਾ ਹੈ ਤੋਂ ਅਦਾਲਤ ਚ ਅਪੀਅਰ ਹੁੰਦਾ ਹੈ ਕਦੋਂ ਤਰੀਕ ਹੈ ਤੇ ਕੀ ਮੰਗਿਆ ਗਿਆ ਇਹਦੇ ਵਿੱਚ ਸਰਪੰਚ 1 ਜਨਵਰੀ 2024 ਅੱਗੇ ਤਰੀਕ ਤੈਅ ਹੋਈ ਹੈਗੀ ਉਹ ਤੇ ਸਾਡੀ ਐਪਲੀਕੇਸ਼ਨ ਤੇ ਮਦਈਤਰ ਨੇ ਤੇ ਸਰਕਾਰ ਨੇ ਰਿਪਲਾਈ ਦੇਣਾ ਹੈ ਜੇਲ੍ਹਾਂ ਦੇ ਵਿੱਚ ਪਲਾਨਿੰਗ ਸਾਹਮਣੇ ਜਿਹੜੇ ਬਿਆਨ ਵੀ ਹੋਏ ਨੇ ਪੁਲਿਸ ਰਿਮਾਂਡ ਦੇ ਦੌਰਾਨ ਵੀ ਪੁੱਛ ਕੇ ਇਸ ਚ ਦੱਸਿਆ ਗਿਆ ਵੀ ਜੇਲ੍ਹਾਂ ਦੇ ਵਿੱਚ ਪਲਾਨਿੰਗ ਹੋਈ ਤਾਂ ਫਿਰ ਕਿਸ ਤਰੀਕੇ ਨਾਲ ਜੁਟ ਲਾਇਆ ਜਾਊ ਉਹਨਾਂ ਦਾ ਜੇਲ੍ਹ ਦੇ ਵਿੱਚ ਸਰ ਜਦੋਂ ਇਹ ਜਿਸ ਟਾਈਮ ਇਤਹਾੜ ਜੇਲ੍ਹ ਦੇ ਵਿੱਚ ਜਿਹੜੀ ਬਰਕ ਦੇ ਵਿੱਚ ਸੀ ਉੱਥੇ ਹੋਰ ਕੋਈ ਵੀ 25 ਜਣਿਆਂ ਚ ਕੋਈ ਵੀ ਹੋਰ ਦੋਸ਼ੀ ਇਹਦੇ ਨਾਲ ਹੈ ਨਹੀਂ ਸੀ ਇਹ ਤੇ ਜਗਦੀਪ ਭਗਵਾਨਪੁਰਿਆ ਦੋਨੋਂ ਸੀ ਤੇ ਹੜ੍ਹ ਜੇਲ੍ਹ ਦੇ ਵਿੱਚ ਉਹ ਅਲੱਗ ਵਾਰਕ 'ਚ ਸੀ ਇਹ ਅਲੱਗ ਵਾਰਕ 'ਚ ਸੀ ਕੋਈ ਇਹਦੇ ਨਾਲ ਨਹੀਂਗਾ ਜੀ ਪਲੈਨਿੰਗ ਦਾ ਉਹੀ ਅਸੀਂ ਐਸੇ ਕਰਕੇ ਅਸੀਂ ਆਪਣਾ ਪੱਖ ਰੱਖਿਆਗਾ ਵੀ ਕੋਈ ਪਲੈਨਿੰਗ ਦਾ ਪ੍ਰੂਫ ਹੈ ਨਹੀਂਗਾ ਸੋਸ਼ਲ ਮੀਡੀਆ ਇਹ ਮਤਲਬ ਜੇ ਸਿੱਧੂ ਦੇ ਪਿੱਤਾ ਦੀ ਗੱਲ ਦੱਸੀ ਜਾਵੇ ਤਾਂ ਇਹ ਵੀ ਸਾਹਮਣੇ ਆ ਰਿਹਾ ਵੀ ਡਰ ਹੁਣ ਸਤਾਉਣ ਲੱਗਿਆ ਕਿਤੇ ਨਾ ਕਿਤੇ ਚਲੋ ਜੇ ਕੋਈ ਬੰਦਾ ਜੀ ਅਦਾਲਤ 'ਚ ਜਾਂਦਾ ਆਡਰ ਪੋਕਤਾ ਨਹੀਂ ਹੁੰਦਾ ਹਰ ਬੰਦੇ ਨੂੰ ਆਪਣਾ ਪੱਖ ਰੱਖਣ ਦਾ ਅਧਿਕਾਰ ਹੈਗਾ ਫੇਟਾ ਉਹਦੇ ਤੇ ਮੈਂ ਵਾਪਸ ਆਉਂਦਾ ਹੀ ਸੋਸ਼ਲ ਮੀਡੀਆ ਤੇ ਵੀਡੀਓ ਪ੍ਰਤੀਕਿਰਿਆ ਦੇ ਰਿਹਾ ਹਾਂ ਦੇਖੋ ਦੋਸ਼ੀ ਨੇ ਤਾਂ ਆਪਣੇ ਆਪ ਨੂੰ ਸਜ਼ਾ ਤੋਂ ਬਚਣ ਲਈ ਜਿਹੜੀ ਵੀ ਕੋਈ ਉਪਚਾਰਕਤਾ ਹੈਗੀ ਐ ਜਿੱਥੇ ਵੀ ਕਿਤੇ ਕਾਨੂੰਨ ਦੀ ਕਮੀ ਪੇਛੀ ਹੈ ਜਿਹੜੀ ਕਮਜ਼ੋਰੀਆਂ ਦਾ ਫਾਇਦਾ ਉਠਾ ਕੇ ਬਚ ਨਿਕਲਣ ਦੀ ਹਰ ਸੰਭਵ ਕੋਸ਼ਿਸ਼ ਕਰਨੀ ਹੈ ਤਾਂ ਆਪਣਾ ਕੰਮ ਹੈਗਾ ਵੀ ਇਹਨੂੰ ਸਜ਼ਾ ਤੱਕ ਲੈ ਕੇ ਜਾਣਾ ਸੋ ਉਹ ਆਪਣੀਆਂ ਚਾਰਾ ਜੋਈਆਂ ਕਰਨਗੇ ਅਸੀਂ ਆਪਣੇ ਕੋਈ ਜਿਹੜੇ ਪ੍ਰੂਫ ਐਵੀਡੈਂਸ ਹੈ ਉਹ ਤੇ ਲਾਵਾਂਗੇ ਕੋ ਮਾਂ ਜੋ ਅਰਾਧਤ ਨਹੀਂ ਦੇਖਣਾ ਅੱਗੇ ਇਸ ਤਰ੍ਹਾਂ ਹੀ ਅ ਪੰਜਾਬ ਸਰਕਾਰ ਨੇ ਵੀ ਦੱਸ ਦਿੱਤਾ ਵੀ ਜੇਲ੍ਹ ਪੰਜਾਬ ਦੀ ਜੇਲ੍ਹ ਚ ਨਹੀਂ ਹੋਈ ਤੇ Rajasthan ਤੇ ਸਾਰੀ ਗੱਲ ਪਾਦੀ ਕੀ ਕਹਿਣਾ ਜੇ ਹੋਵੇ ਦੇਖੋ ਜੀ ਵਿక్తి ਤੌਰ ਤੇ ਇੱਕ ਆਪਣਾ ਮਾਸ ਬਚਾਉਣ ਵਾਲੀ ਗੱਲ ਹੈ ਕਿਉਂਕਿ ਚਾਹੇ ਉਹ ਪੰਜਾਬ ਚਾਹੇ ਚਾਹੇ ਉਹ Rajasthan ਦੇ ਵਿੱਚ ਹੈ ਹੈ ਤਾਂ ਕਸਟਡੀ ਦੇ ਵਿੱਚ ਹੈ ਨਾ ਉਹ ਤਾਂ ਦੋਨਾਂ ਗਵਰਨਮੈਂਟ ਨੂੰ ਹੀ ਉਹਦੇ ਤੇ ਜਵਾਬ ਦੇਣਾ ਹੀ ਪੈਣਾ ਠੀਕ ਹੈ ਲੇਟ ਕਰ ਦੇਣਗੇ ਕੁਝ ਹੋਰ ਸਮਾਂ ਲੱਗ ਜੂਗਾ ਜਿੱਥੇ 8 ਮਹੀਨੇ ਲੰਘ ਗਏ ਹੋ ਸਕਦਾ ਹੋਰ 5-7 ਮਹੀਨੇ ਲਟਕਾਈ ਜਾਣ ਉਹਨੂੰ ਸੱਚ ਤਾਂ ਆਖਰ ਅੱਗੇ ਆ ਹੀ ਜਾਣਾ ਹੈ ਪਟੀਸ਼ਨ ਚ ਲਾਰੈਂਸ ਕਹਿੰਦਾ ਵੀ ਮੇਰੀ ਨਾ ਤਾਂ ਕੋਈ ਦੁਸ਼ਮਣੀ ਸੀ ਨਾ ਮੈਂ ਕਦੇ ਆਇਆ ਤੇ ਨਾ ਹੀ ਮੇਰਾ ਕਿਸੇ ਨਾਲ ਸੰਪਰਕ ਸੀਗਾ ਬਿਲਕੁਲ ਜੀ ਤੁਸੀਂ ਦੇਖੋ ਉਹ ਤਾਂ ਇਹ ਗੱਲ ਕਹਿ ਰਹੇ ਨੇ ਪਰੰਤੂ ਤੇ ਤੁਸੀਂ ਸੁਣਿਆ ਹੋਣੀਆਂ ਸੋਸ਼ਲ ਵੀਡੀਓ ਉੱਤੇ ਅਜੇਪਾਲ ਵੱਲੋਂ ਇੰਟਰਵਿਊਆਂ ਦਿੱਤੀਆਂ ਗਈਆਂ ਹਨ ਉਹ ਦੇਖੋ ਸ਼ਰਿਆਂ ਨੂੰ ਸਿੱਧੂ ਨੂੰ ਟਾਰਗੇਟ ਕਰਦਾ ਰਿਹਾ ਵੀ ਸਿੱਧੂ ਦਾ ਲੋ ਰੋਲ ਹੈ ਰੋਲ ਹੈ ਹੈਨਾ ਇਸ ਕੰਦੇ ਵਿੱਚ ਉਦੋਂ ਤੋਂ ਲੈ ਕੇ ਜਿੰਨੇ ਗੈਂਗਸਟਰਾਂ ਨੇ ਅੱਜ ਤੱਕ ਜਿੰਨੇ ਵੀ ਪੱਤਰਕਾਰਾਂ ਨੂੰ ਇੰਟਰਵਿਊਜ਼ ਦਿੱਤੀਆਂ ਨੇ ਉਹਦੇ ਵਿੱਚ ਹਰ ਇੱਕ ਨੇ ਇਸ ਚੀਜ਼ ਨੂੰ ਉਧਾਰ ਬਣਾਇਆ ਸਾਡੇ ਭਰਾ ਨੂੰ ਸਿੱਧੂ ਨੇ ਮਰਵਾਤਾ ਸਾਡੇ ਫਲਾਣੇ ਨੇ ਮਰਵਾਤਾ ਜਦ ਕਿ ਅੱਜ ਤੱਕ ਵੀ ਕਿਸੇ ਏਜੰਸੀ ਵੱਲੋਂ ਕਿਸੇ ਪੁਲਿਸ ਵੱਲੋਂ ਇਹ ਸਿੱਧੂ ਨੂੰ ਸਮਨ ਤੱਕ ਨਹੀਂ ਕੀਤਾ ਗਿਆ ਲੇਕਿਨ ਉਹਨਾਂ ਲੋਕਾਂ ਨੇ ਫਿਰ ਵੀ ਇਹ ਜਿਹੜੇ ਸੀ ਇਲਜ਼ਾਮ ਸਿੱਧੂ ਦੇ ਉੱਤੇ ਲਾਏ ਔਰ ਇੱਥੋਂ ਤੱਕ ਵੀ ਉਹਨਾਂ ਨੂੰ ਮੌਤ ਤੱਕ ਵੀ ਪਹੁੰਚ ਗਏ ਉਹ ਕਤਲ ਕਰਨ ਤੱਕ ਤਾਂ ਫਿਰ ਕਿੱਥੇ ਸ਼ੱਕ ਰਹਿ ਜਾਂਦਾ ਇਸ ਗੱਲ ਦਾ ਲੱਗਦਾ ਨਹੀਂ ਵੀ ਡਰ ਸਤਾ ਰਿਹਾ ਹੁਣ ਕਿਤੇ ਨਾ ਕਿਤੇ ਕੋਈ ਚਾਰਜ ਫਰੇਮ ਹੋਣੀ ਇੰਨਾ ਵੱਡਾ ਕਤਲ ਕੀਤਾ ਸਜ਼ਾ ਤਾਂ ਮਿਲੂਗੀ ਕਿਸੇ ਝੂਠ ਬੋਲ ਕੇ ਕਈ ਵਾਰੀ ਕੋਈ ਦੁਨਿਆਵੀ ਅਦਾਲਤਾਂ ਤੋਂ बच ਜਾਣਗੇ ਤਾਂ ਇੱਕ ਜਿਹੜੀ ਅਕਾਲ ਪੁਰਖ ਦੀ ਅਦਾਲਤ ਆ ਉਪਰ ਵਾਲੀ ਉਹਦੇ 'ਚ ਵੀ ਜਾ ਕੇ ਕਦੇ ਨਾ ਕਦੇ ਤਾਂ ਜਸਸ ਮਿਲ ਨਹੀਂ ਹੈ ਜੀ ਤੇ ਅਸੀਂ ਆਸ ਬੰਦ ਹੈ ਬਿਲਕੁਲ ਇਹਨਾਂ ਦਾ ਜਿਹੜਾ ਕਾਰ ਹੈ ਇਹ ਕਹਾਰਾ ਹੈ ਔਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਸਾਡੀਆਂ ਸਰਕਾਰਾਂ ਇਹਨਾਂ ਨੂੰ ਬਚਾਉਣ ਤੇ ਲੱਗੀਆਂ ਹੋਈਆਂ ਨੇ ਤੇ ਨਹੀਂ ਤਾਂ ਕੋਈ ਕਾਰਨ ਨਹੀਂ ਸੀ ਅਪਰਾਧੀਆਂ ਦੇ ਇੰਨੇ ਹੌਸਲੇ ਵੱਧ ਜਾਣ ਤੁਸੀਂ ਦੇਖੋ ਜਿਹੜੀ ਅਗਲੀ ਗੱਲ ਹੈ ਕਿ ਤੁਸੀਂ ਮੈਨੂੰ ਪੁੱਛੀ ਤਾਂ ਨਹੀਂ ਹੈ ਪਰ ਮੈਂ ਕਲੀਅਰ ਕਰਨ ਵਾਸਤੇ ਦੱਸਦਾ ਰਾਜਸਥਾਨ ਦੇ ਵਿੱਚ ਸੁਖਦੇਵ ਗੋਗਾ ਮਾੜੀ ਜੀ ਦਾ ਕਤਲ ਹੁੰਦਾ ਹੈ ਬੜੀ ਬੇਰਹਿਮੀ ਨਾਲ ਕਤਲ ਹੁੰਦਾ ਹੈ ਬਹੁਤ ਮੰਦ ਭਾਗੀ ਕਰ ਪਰੰਤੂ ਸਾਡੀ ਪੰਜਾਬ ਪੁਲਿਸ ਇਹ ਗੱਲ ਕਹਿ ਰਹੀ ਹੈ ਵੀ ਜਦੋਂ ਗੋਗਾ ਮਾੜੀ ਸਾਹਿਬ ਦਾ ਕਤਲ ਦੀ ਪਲਾਨਿੰਗ ਬਣ ਰਹੀ ਸੀ ਉਹ ਬਠਿੰਡਾ ਜੇਲ੍ਹ ਦੇ ਵਿੱਚ ਇਹਨਾਂ ਨੇ ਪੁਖਤਾ ਰਿਪੋਰਟ ਰਾਜਸਥਾਨ ਪੁਲਿਸ ਨੂੰ ਦਿੱਤੀ ਤਾਂ ਉਸ ਤੋਂ ਕੁਝ ਦਿਨ ਬਾਅਦ ਹੀ ਲਾਰੈਂਸ ਕਿੰਨੀ ਵੱਡੀ ਇੰਟਰਵਿਊਜ਼ ਇੱਕਰੀ ਦੋ ਕਰ ਜਾਂਦਾ ਗੋਗਾਵਾਲੀ ਸਾਹਿਬ ਦੇ ਕਤਲ ਦਾ ਤਾਂ ਏਜੰਸੀਆਂ ਨੂੰ ਜਾਂ ਪੁਲਿਸ ਨੇ ਸੂਹ ਲਾ ਲੈਂਦੀਆਂ ਨੇ ਪਰੰਤੂ ਲਾਰੈਂਸ ਵੱਲੋਂ ਬਣਾਈ ਗਈ ਵੀਡੀਓ ਦੀ ਸੂਹ ਨਹੀਂ ਲੱਗੀ ਵੀ ਕੌਣ ਉਹਨੂੰ ਕੰਡਕਟ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿਹੜੇ ਕਿਹੜੇ ਅਫਸਰ ਇਨਵੋਲਵ ਨੇ ਕਿੱਥੇ ਇਹ ਬਣਾਈ ਜਾਣੀ ਹੈ ਉਹਦੇ ਬਾਰੇ ਸਰਕਾਰ ਨੂੰ ਕੁਝ ਨਹੀਂ ਪਤਾ ਲੱਗਿਆ ਔਰ ਅੱਜ ਤੱਕ ਸਿੱਟਾ ਬਿਠਾ ਕੇ ਵੀ ਦੋ ਵਾਰ ਮਾਨਯੋਗ ਹਾਈ ਕੋਰਟ ਦੀ ਸੋਮੋਟੋ ਐਕਸ਼ਨ ਦੇ ਦੌਰਾਨ ਵੀ ਨੋਟਸ ਲਾਈਨ ਤੇ ਵੀ ਮਾਨਯੋਗ ਜੱਜਾਂ ਵੱਲੋਂ ਫਿਰ ਵੀ ਹਲੇ ਤੱਕ ਜਿਹੜੀ ਚਾਰਾ ਜੋਈ ਹੈ ਜਿਹੜੀ ਉਹ ਨਾ ਨੁੱਕਰ ਵਾਲੀ ਤਾਲਮਟੋਲ ਵਾਲੀ ਔਰ ਇਸ ਚੀਜ਼ ਨੂੰ ਲੰਬਾ ਲਮਕਾਉਣ ਵਾਲੀ ਜਿਹੜੀ ਗੱਲ ਹੈ ਕੀਤੀ ਜਾ ਰਹੀ ਹੈ ਹਲੇ ਤੱਕ ਵੀ